ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਦਸ ਵੱਲੋਂ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਇੱਕ ਅਹਿਮ ਬੈਠਕ ਕੀਤੀ ਗਈ ਅਤੇ ਸੰਗਠਨ ਦੀ ਮਜ਼ਬੂਤੀ ਲਈ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ। ਇਸ ਮੌਕੇ ਰਾਸ਼ਟਰੀ ਪ੍ਰਧਾਨ ਦਿਲਬਾਗ ਟਾਂਕ ਆਦੀਵਾਸੀ, ਬਾਬਾ ਬਲਬੀਰ ਸਿੰਘ ਗੁਮਟਾਲਾ, ਸੰਗਮ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਪੰਜਾਬ ਦਾ ਪ੍ਰਧਾਨ ਬਣਾਉਣ ਜਾ ਰਹੇ ਹਾਂ ਔਰ ਬਣਾ ਦਿੱਤਾ ਗਿਆ ਅਮਿਤ ਰੰਧਾਵਾ ਜੀ, ਜਿਹੜੇ ਕਿ ਸਾਰੇ ਪੰਜਾਬ ਦੀ ਡੋਰ ਇਹਨਾਂ ਨੂੰ ਦਿੱਤੀ ਆ। ਤੇ ਮੈਂ ਆਸ ਕਰਦਾ ਵਾਂ ਵੀ ਜਿੰਨੇ ਸਾਡੇ 13 ਜ਼ਿਲ੍ਹੇ ਆ, 13 ਜ਼ਿਲ੍ਹਿਆਂ ਦੇ ਵਿੱਚ ਇਹ ਆਪਣੇ ਜ਼ਿਲ੍ਹਾ ਪ੍ਰਧਾਨ ਬਣਾਉਣ।
ਤੇ ਅਸੀਂ ਰੰਧਾਵਾ ਜੀ ਨੂੰ ਪੰਜਾਬ ਪ੍ਰਧਾਨ ਲਗਾਇਆ ਹੈ ਪੰਜਾਬ 'ਚ। ਤੇ ਅਸੀਂ ਚਾਹੁੰਦੇ ਹਾਂ ਪੰਜਾਬ ਪ੍ਰਧਾਨ ਰੰਧਾਵਾ ਜੀ ਔਰ ਪੰਜਾਬ ਦੇ ਵਿੱਚ ਵਾਲਮੀਕੀਆਂ ਦਾ ਵੀ ਦਬਦਬਾ ਹੋਏ, ਵਾਲਮੀਕੀ ਏਕਤਾ ਅਸੀਂ ਚਾਹੁੰਦੇ ਹਾਂ।
ਔਰ ਅੱਜ ਇਹਨਾਂ ਨੇ ਮੈਨੂੰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਮੈਂ ਬਖੂਬੀ ਆਪਣੇ ਦਿਲ ਤੋਂ, ਤਨ ਮਨ ਧਨ ਤੋਂ ਨਿਭਾਵਾਂਗਾ। ਔਰ ਸਾਡੇ ਵਿੱਚ ਨਿਯੁਕਤ ਹੋਏ ਜਨਰਲ ਸੈਕਟਰੀ ਜੀ ਔਰ ਵਾਈਸ ਪ੍ਰੈਜ਼ੀਡੈਂਟ ਅਰਜੁਨ ਜੀ, ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ।